ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ 21 ਅਕਤੂਬਰ ਦੀਵਾਲੀ ਵਾਲੇ ਪਵਿੱਤਰ ਤਿਉਹਾਰ ਵਾਲੇ ਦਿਨ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਉੱਥੇ ਇੱਕ ਚੀਜ਼ ਤੁਸੀਂ ਜ਼ਰੂਰ ਭੇਟ ਕਰਕੇ ਆਉਣੀ ਹੈ, ਤਾਂ ਕਿ ਤੁਹਾਡੇ ਘਰ ਦੇ ਵਿੱਚੋਂ ਗਰੀਬੀ ਹਮੇਸ਼ਾ ਲਈ ਖਤਮ ਹੋ ਜਾਵੇ, ਤੁਹਾਡੀ ਕਿਸਮਤ ਜਿਹੜੀ ਹੈ ਸੋਨੇ ਵਾਂਗ ਚਮਕ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਉਹ ਚੀਜ਼ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਪਾਠ ਕਰਦੇ ਹੋ, ਪਾਠ ਕਰਨ ਦੇ ਨਾਲ-ਨਾਲ ਗੁਰੂ ਘਰ ਦੇ ਵਿੱਚ ਤੁਸੀਂ ਇੱਕ ਵਾਰ ਇਹ ਚੀਜ਼ ਜ਼ਰੂਰ ਭੇਟ ਕਰਕੇ ਆਇਆ ਕਰੋ। ਜੇਕਰ ਤੁਸੀਂ ਇਹ ਚੀਜ਼ ਇੱਕ ਭੇਟ ਕਰਨੀ ਸ਼ੁਰੂ ਕਰ ਦਿੱਤੀ ਤਾਂ ਤੁਹਾਡੀ ਕਿਸਮਤ ਚਮਕ ਜਾਵੇਗੀ। ਕਦੇ ਵੀ ਇਹ ਨਾ ਸੋਚੋ ਕਿ ਤੁਸੀਂ ਜੋ ਦਾਨ ਕਰ ਰਹੇ ਹੋ ਤੁਹਾਡੇ ਘਰ ਨੂੰ ਘਾਟਾ ਪਾ ਦੇਵੇਗਾ। ਦਾਨ ਕਰਨਾ ਕਦੇ ਘਾਟਾ ਨਹੀਂ ਹੁੰਦਾ, ਇਹ ਤਾਂ ਬਹੁਤ ਵੱਡੀ ਦੌਲਤ ਹੁੰਦੀ ਹੈ। ਜਿਸ ਤਰ੍ਹਾਂ ਇੱਕ ਹੱਥ ਨਾਲ ਦਿੱਤੀ ਰੋਟੀ ਪਰਮਾਤਮਾ ਕਈ ਹੱਥਾਂ ਰਾਹੀਂ ਵਾਪਸ ਕਰਦਾ ਹੈ, ਉਸੇ ਤਰ੍ਹਾਂ ਹੀ ਦਿਲੋਂ ਕੀਤਾ ਦਾਨ ਲੱਖਾਂ ਰਾਹੀਂ ਵਾਪਸ ਆਉਂਦਾ ਹੈ। ਸਿਆਣੇ ਆਖਦੇ ਹਨ, ਜਿੱਥੇ ਦਿਲ ਨਾਲ ਭਰ ਕੇ ਦਿੱਤਾ ਜਾਂਦਾ ਹੈ ਉੱਥੇ ਰੱਬ ਆਪਣਾ ਖਜ਼ਾਨਾ ਖੋਲ੍ਹ ਕੇ ਦਿੰਦੇ ਹਨ। ਅਸੀਂ ਰੋਜ਼ gurbani ਪੜ੍ਹ ਲੈਂਦੇ ਹਾਂ, ਨਾਮ ਵੀ ਜਪ ਲੈਂਦੇ ਹਾਂ, ਪਰ ਜੇਕਰ ਅਸੀਂ ਦਾਨ ਨਹੀਂ ਕਰਦੇ, ਸੇਵਾ ਨਹੀਂ ਕਰਦੇ, ਇਹ ਸਾਡਾ ਕੀਤਾ ਹੋਇਆ ਪਾਠ ਫਿਰ ਅਧੂਰਾ ਰਹਿ ਜਾਂਦਾ ਹੈ। gurbani ਸਾਨੂੰ ਸਿਰਫ ਪਾਠ ਕਰਨ ਦੀ ਹੀ ਨਹੀਂ ਦੱਸਦੀ, ਸੇਵਾ ਕਰਨ ਦੀ ਵੀ ਸਿੱਖਿਆ ਦਿੰਦੀ ਹੈ। ਸਭਨਾਂ ਵਿੱਚ ਰੱਬ ਵਸਦਾ ਹੈ। ਦਾਨ ਕਰਕੇ ਆਪ ਨੂੰ ਰੱਬ ਦੇ ਦਰ ਵਿੱਚ ਕਾਬਿਲ ਬਣਾਉਣਾ ਚਾਹੀਦਾ ਹੈ। ਜਦੋਂ ਤੱਕ ਅਸੀਂ gurbani ਦੇ ਉਚਾਰਨ ਨੂੰ ਅਮਲ ਵਿੱਚ ਨਹੀਂ ਲੈ ਕੇ ਆਉਂਦੇ, ਉਦੋਂ ਤੱਕ ਉਹ ਸਿਰਫ ਬੋਲ ਬਣ ਕੇ ਰਹਿ ਜਾਂਦੀ ਹੈ। ਪਰ ਜਦੋਂ gurbani ਦੇ ਨਾਲ ਦਿਲ ਜੋੜ ਕੇ ਦਾਨ ਰਾਹੀਂ ਅਸੀਂ ਕਿਸੇ ਦੀ ਭੁੱਖ ਨੂੰ ਮਿਟਾਉਂਦੇ ਹਾਂ, ਕਿਸੇ ਦੀ ਮੁਸੀਬਤ ਨੂੰ ਹੱਲ ਕਰਦੇ ਹਾਂ, ਉੱਥੇ ਸੱਚਮੁੱਚ ਪਰਮਾਤਮਾ ਪ੍ਰਗਟ ਹੋ ਜਾਂਦੇ ਹਨ। ਇਸ ਲਈ gurbani ਪੜ੍ਹਨ ਦੇ ਨਾਲ-ਨਾਲ ਦਾਨ ਵੀ ਜ਼ਰੂਰ ਕਰੋ। ਦਾਨ ਤੁਸੀਂ ਕਿਸੇ ਵੀ ਚੀਜ਼ ਦਾ ਆਪਣੀ ਰਸੋਈ ਵਿੱਚੋਂ ਕਰ ਸਕਦੇ ਹੋ। ਹਰ ਇੱਕ ਦਾਨ ਆਪੋ ਆਪਣਾ ਮਤਲਬ ਹੁੰਦਾ ਹੈ। ਜੇਕਰ ਅਸੀਂ ਆਟਾ ਦਾਨ ਕਰਕੇ ਆਵਾਂਗੇ, ਕਹਿੰਦੇ ਉਹਦੀ ਰੋਟੀ ਬਣਦੀ ਹੈ। ਆਟਾ ਜਿਹੜਾ ਹੈ ਸਭ ਤੋਂ ਮੁੱਢਲਾ ਤੇ ਪਵਿੱਤਰ ਦਾਨ ਹੈ। ਆਟੇ ਦਾ ਦਾਨ ਮੰਨਿਆ ਜਾਂਦਾ ਹੈ। ਫਿਰ ਚੌਲ, ਜੇਕਰ ਤੁਹਾਡੇ ਘਰ ਦੇ ਵਿੱਚ ਚੌਲ ਹਨ, ਕਹਿੰਦੇ ਕਿ ਚੌਲ ਜੇਕਰ ਭੁੱਖੇ ਨੂੰ ਖਵਾਏ ਜਾਣ ਤਾਂ ਭੁੱਖੇ ਦੀ ਭੁੱਖ ਮਿਟਾ ਸਕਦੇ ਹਨ। ਦਾਲਾਂ ਦੇ ਵਿੱਚ ਪ੍ਰੋਟੀਨ ਹੁੰਦਾ ਹੈ। ਜੇਕਰ ਅਸੀਂ ਆਪਣੇ ਘਰ ਦੇ ਵਿੱਚੋਂ ਕੋਈ ਵੀ ਇੱਕ ਦਾਲ, ਜੋ ਵੀ ਤੁਹਾਡੇ ਘਰ ਵਿੱਚ ਮੂੰਗੀ, ਮਸਰ ਜਾਂ ਰਾਜਮਾ ਹੈ, ਕੋਈ ਵੀ ਹੈ, ਉਹ ਤੁਸੀਂ ਗੁਰਦੁਆਰਾ ਸਾਹਿਬ ਦਾਨ ਭੇਟ ਕਰਕੇ ਆ ਸਕਦੇ ਹੋ। ਗੁੜ ਦਾ ਦਾਨ ਵੀ ਕਰਨਾ ਬੜਾ ਜ਼ਰੂਰੀ ਹੈ। ਇਹ ਮਿੱਠਾ ਦਿਲੀ ਤੇ ਮਿੱਠੀ ਭਾਵਨਾ ਦਾ ਦਾਨ ਹੁੰਦਾ ਹੈ।
ਨਮਕ ਸਾਡੀ ਰਸੋਈ ਦਾ ਅਹੰਕਾਰ ਨਹੀਂ, ਜ਼ਰੂਰਤ ਹੈ। ਨਮਕ ਦਾ ਦਾਨ ਕਰੋ, ਤੇਲ ਜਾਂ ਘਿਓ ਦਾ ਦਾਨ ਕਰੋ। ਜੋਤ ਜਗਾਉਣ ਦੇ ਲਈ, ਪਕਵਾਨ ਬਣਾਉਣ ਦੇ ਲਈ ਚਾਹ ਪੱਤੀ ਦਾ ਦਾਨ, ਬਜ਼ੁਰਗਾਂ ਜਾਂ ਮਜ਼ਦੂਰਾਂ ਲਈ ਇੱਕ ਪਿਆਲੀ ਚਾਹ ਵੀ ਦਿਲ ਖੋਲ੍ਹ ਦਿੰਦੀ ਹੈ। ਜਦੋਂ ਬਣਾਈ ਹੋਵੇ ਚਾਹ ਪੱਤੀ ਨਾਲ ਸਾਬਣ ਤੇ ਨਾਲ ਸਫਾਈ ਵਿੱਚ ਵੀ ਸੇਵਾ ਕਰਨੀ ਚਾਹੀਦੀ ਹੈ। ਹਲਦੀ, ਮਿਰਚ ਮਸਾਲਾ ਰਸੋਈ ਦੀ ਜਿਹੜੇ ਰੂਹ ਹੁੰਦੇ ਹਨ, ਇਹ ਵੀ ਤੁਸੀਂ ਦਾਨ ਕਰ ਸਕਦੇ ਹੋ। ਬਿਸਕੁਟ, ਸੂਜੀ ਦੀਆਂ ਸੇਵੀਆਂ ਜਾਂ ਹੋਰ ਵੀ ਸੁੱਕੀਆਂ ਚੀਜ਼ਾਂ ਜੋ ਬੱਚਿਆਂ ਲਈ ਖੁਸ਼ੀ ਦਾ ਪੈਗਾਮ ਹਨ। ਜਿਸ ਕਰਕੇ ਤੁਸੀਂ ਆਪਣੇ ਘਰ ਦੇ ਵਿੱਚੋਂ ਕੋਈ ਵੀ ਚੀਜ਼ ਹੈ ਸੱਚੇ ਮਨੋਂ ਗੁਰੂ ਘਰ ਜ਼ਰੂਰ ਭੇਟ ਕਰਕੇ ਆਇਓ। ਜਦੋਂ ਅਸੀਂ ਆਪਣੇ ਘਰ ਦੀ ਰਸੋਈ ਵਿੱਚੋਂ ਕੁਝ ਵੀ ਚੀਜ਼ ਜਿਹੜੀ ਹੈ ਸਾਡੀ ਔਕਾਤ ਦੇ ਵਿੱਚ ਜੋ ਵੀ ਹੋਵੇ, 10 ਦੀ, 20 ਦੀ, 50 ਦੀ ਜਾਂ 100 ਦੀ, ਜੋ ਸਾਡੇ ਘਰ ਵਿੱਚ ਹੈ ਉਸ ਵਿੱਚੋਂ ਤੁਸ਼ ਮਾਤਰ ਵੀ ਕੱਢ ਕੇ ਜੇਕਰ ਗੁਰੂ ਘਰ ਵਿੱਚ ਦਾਨ ਕਰਕੇ ਆਈਏ, ਇਸ ਤਰ੍ਹਾਂ ਮਹੀਨੇ ਵਿੱਚ ਇੱਕ ਵਾਰ ਆਪਣੀ ਰਸੋਈ ਦੀ ਵਸਤੂ ਜਿਹੜੀ ਹੈ ਉਹ ਦਾਨ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਕਰਕੇ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਦਾਨ ਭਾਵਨਾ ਤੇ ਗੁਰਬਾਣੀ ਪਾਠ ਨੂੰ ਹਮੇਸ਼ਾ ਸ਼ਾਮਿਲ ਕਰੋ। ਜੇਕਰ ਤੁਸੀਂ ਨਿਯਮਤ ਗੁਰਬਾਣੀ ਪੜ੍ਹਦੇ ਹੋ, ਉਸ ਗੁਰਬਾਣੀ ਦੇ ਨਾਲ ਜੇਕਰ ਇੱਕ ਵਾਰ ਮਹੀਨੇ ਵਿੱਚ ਆਪਣੇ ਘਰ ਦੀ ਰਸੋਈ ਵਿੱਚੋਂ ਕੋਈ ਵੀ ਭੋਜਨ ਦੀ ਰਸਦ ਗੁਰਦੁਆਰਾ ਸਾਹਿਬ ਦਾਨ ਕਰਕੇ ਆਉਂਦੇ ਹੋ, ਤੁਹਾਡੇ ਘਰ ਦੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਇਹ ਸਿਰਫ ਦਾਨ ਨਹੀਂ, ਇਹ ਭਾਵਨਾ ਹੈ ਸਾਡੀ। ਸਾਨੂੰ ਗੁਰਬਾਣੀ ਜੇਕਰ ਮਨ ਨੂੰ ਸ਼ਾਂਤ ਕਰਦੀ ਹੈ, ਰੂਹਾਨੀ ਬਣਾਉਂਦੀ ਹੈ, ਉਸੇ ਤਰ੍ਹਾਂ ਦਾਨ ਸਾਨੂੰ ਸੰਸਾਰਿਕ ਪੱਖੋਂ ਨੇਕੀ ਭਾਵਨਾ ਤੇ ਵੰਡ ਦੀ ਪ੍ਰਕਾਸ਼ਨਾ ਕਰਦਾ ਹੈ। ਕਦੇ ਵੀ ਇਹ ਨਾ ਸੋਚਿਆ ਕਰੋ ਕਿ ਦਾਨ ਸਾਡਾ ਜੇਕਰ ਅਸੀਂ ਦੇਵਾਂਗੇ ਤਾਂ ਸਾਡੇ ਘਰ ਵਿੱਚੋਂ ਅੰਨ ਪਾਣੀ ਘਟ ਜਾਣਾ ਹੈ। ਇਸ ਤਰ੍ਹਾਂ ਤਾਂ ਸਾਨੂੰ ਕਦੇ ਵੀ ਨਹੀਂ ਸੋਚਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਪਤਾ ਨਹੀਂ ਕੀ ਕੁਝ ਦੇ ਦੇਣਾ ਹੈ। ਜਦੋਂ ਅਸੀਂ ਇੱਕ ਹੱਥ ਨਾਲ ਕਿਸੇ ਨੂੰ ਦਾਨ ਦਿੰਦੇ ਹਾਂ, ਪਤਾ ਨਹੀਂ ਕਿੰਨੇ ਹੱਥਾਂ ਦੇ ਨਾਲ ਸਾਡੇ ਕੋਲੋਂ ਬਰਕਤਾਂ ਤੇ ਖੁਸ਼ੀਆਂ ਆਉਂਦੀਆਂ ਹਨ। ਇਹ ਦਾਨ ਤੁਹਾਡੀ ਤਕਦੀਰ ਬਦਲ ਸਕਦਾ ਹੈ। ਇਹ ਜਿਹੜਾ ਦਾਨ ਹੁੰਦਾ ਹੈ ਤੁਹਾਡੀ ਤਕਦੀਰ ਬਦਲ ਸਕਦਾ ਹੈ। ਤੁਹਾਡੀ ਰਸੋਈ ਦੀ ਕਮੀ ਨੂੰ ਕਦੇ ਆਉਣ ਨਹੀਂ ਦੇਵੇਗਾ। ਰਸੋਈ ਦੇ ਵਿੱਚ ਦਾਨ ਸਿਰਫ ਗੁਰਦੁਆਰੇ ਜਾਂ ਧਾਰਮਿਕ ਸਥਾਨਾਂ ਤੇ ਹੀ ਨਾ ਕਰੋ। ਆਪਣੇ ਆਸ-ਪਾਸ ਕਿਸੇ ਲੋੜਵੰਦ ਵਿਅਕਤੀ, ਪਸ਼ੂ, ਪੰਛੀ, ਵਿਧਵਾ ਔਰਤ ਜਾਂ ਅਸਹਾਈ ਬੱਚਿਆਂ ਲਈ ਰੋਟੀ, ਜਿਹੜੇ ਕੋਈ ਪਰਿਵਾਰ ਤਰਸਦਾ ਮਜ਼ਦੂਰ ਹੈ, ਉਸ ਦੇ ਲਈ ਵੀ ਤੁਸੀਂ ਮਦਦ ਕਰ ਸਕਦੇ ਹੋ। ਸਿਰਫ ਗੁਰਦੁਆਰੇ ਦੀ ਉਡੀਕ ਨਾ ਕਰਿਓ। ਪਰ ਸਿਆਣੇ ਆਖ ਗਏ ਹਨ ਕਿ ਸੇਵਾ ਉੱਥੇ ਕਰੋ ਜਿੱਥੇ ਭੁੱਖ ਹੋਵੇ, ਦੁੱਖ ਹੋਵੇ, ਲੋੜ ਹੋਵੇ। ਸਿਰਫ ਮਨੁੱਖਾਂ ਤੱਕ ਸੀਮਤ ਨਾ ਰਹੋ। ਰੱਬ ਦੇ ਹਰ ਇੱਕ ਜੀਵ ਵਿੱਚ ਪਰਮਾਤਮਾ ਵਸਦਾ ਹੈ। ਜੇਕਰ ਤੁਸੀਂ ਕਿਸੇ ਪਿਆਸੇ ਕੁੱਤੇ ਨੂੰ ਵੀ ਪਾਣੀ ਪਿਆਉਂਦੇ ਹੋ ਨਾ, ਕਿਸੇ ਪੰਛੀ ਨੂੰ ਦਾਣਾ ਪਾਣੀ ਰੱਖਦੇ ਹੋ, ਕਿਸੇ ਬੇਜ਼ੁਬਾਨ ਜਾਨਵਰ ਦੀ ਭੁੱਖ ਨੂੰ ਮਿਟਾਉਂਦੇ ਹੋ, ਉਹ ਵੀ ਇੰਨਾ ਹੀ ਮਹੱਤਵ ਰੱਖਦਾ ਹੈ ਜਿੰਨਾ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਦਿੱਤਾ ਹੋਇਆ ਲੰਗਰ। ਰੱਬ ਸਦਾ ਹਮੇਸ਼ਾ ਤੁਹਾਡੇ ਤੇ ਖੁਸ਼ ਹੋ ਜਾਣਗੇ, ਕਿਉਂਕਿ ਉਹ ਤਾਂ ਤੁਹਾਡੀ ਸੇਵਾ ਨੂੰ ਵੇਖਦੇ ਹਨ।
ਜੇਕਰ ਤੁਸੀਂ ਸੱਚੇ ਦਿਲੋਂ ਸੇਵਾ ਕਰਦੇ ਹੋ, ਕਦੇ ਤੁਹਾਨੂੰ ਘਾਟਾ ਨਹੀਂ ਹੋਵੇਗਾ। ਉਹ ਰੱਬ ਤੁਹਾਨੂੰ ਦੁੱਗਣਾ ਚੌਗਣਾ ਕਰਕੇ ਵਾਪਸ ਕਰਨਗੇ। ਕਈ ਵਾਰੀ ਰੋਟੀ ਦੇਣ ਨਾਲ ਰੋਟੀਆਂ ਵੱਧ ਜਾਂਦੀਆਂ ਹਨ, ਕਈ ਵਾਰੀ ਪਾਣੀ ਦੇਣ ਨਾਲ ਕਰਮ ਚਮਕ ਜਾਂਦੇ ਹਨ। ਇਸ ਕਰਕੇ ਦਾਨ ਦਿਲ ਖੋਲ੍ਹ ਕੇ ਕਰਿਆ ਕਰੋ। ਇਹ ਨਾ ਸੋਚੋ ਜੇਕਰ ਮੈਂ ਦਾਨ ਦੇ ਦਿੱਤਾ ਤਾਂ ਮੇਰੇ ਘਰੋਂ ਘਟ ਜਾਣਾ ਹੈ। ਰੱਬ ਕਦੇ ਵੀ ਦਿਲੋਂ ਕੀਤੀ ਸੇਵਾ ਨੂੰ ਅਣਦੇਖਿਆ ਨਹੀਂ ਕਰਦੇ। ਕਹਿੰਦੇ ਕਿ ਇਸੇ ਤਰ੍ਹਾਂ ਇੱਕ ਪਿੰਡ ਘੁਮਾਣਕੋਟ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ, ਕਰਤਾਰ ਸਿੰਘ। ਉਹਦੀ ਪਤਨੀ ਨੀਲਮ ਰਹਿੰਦੀ ਸੀ। ਦੋਵੇਂ ਪਤੀ ਪਤਨੀ ਨੇ ਮਿਹਨਤ ਨਾਲ ਜ਼ਿੰਦਗੀ ਕੱਟਣੀ ਸ਼ੁਰੂ ਕੀਤੀ। ਨੀਲਮ ਘਰ ਦੀ ਰਸੋਈ ਸੰਭਾਲਦੀ ਸੀ, ਕਰਤਾਰ ਸਿੰਘ ਹੱਥੋਂ ਕੰਮ ਕਰਦਾ ਸੀ ਤੇ ਕਦੇ ਖੇਤਾਂ ਵਿੱਚ ਮਜ਼ਦੂਰੀ ਤੇ ਕਦੇ ਲੁਹਾਰ ਦਾ ਕੰਮ ਕਰਦਾ ਸੀ। ਘਰ ਦੇ ਵਿੱਚ ਦੋ ਬੱਚੇ ਵੀ ਛੋਟੇ-ਛੋਟੇ ਸਨ। ਰੋਟੀ ਕਈ ਵਾਰੀ ਮੁਸ਼ਕਲ ਨਾਲ ਬਣਦੀ, ਪਰ ਜਿਹੜੀ ਨੀਲਮ ਸੀ ਨਾ, ਰੋਜ਼ ਸਵੇਰੇ ਆਪਣੇ ਹੱਥਾਂ ਨਾਲ ਗੁਰਬਾਣੀ ਦਾ ਜਾਪ ਪਹਿਲਾਂ ਕਰਦੀ ਤੇ ਫਿਰ ਹੀ ਕੋਈ ਕੰਮ ਕਰਦੀ। ਉਸ ਦੀ ਮਾਂ ਕਹਿੰਦੀ ਸੀ ਕਿ ਨੀਲਮ, ਜੇ ਰੋਟੀ ਨਾ ਹੋਵੇ ਤਾਂ ਗੁਰਬਾਣੀ ਦਾ ਪੱਲਾ ਕਦੇ ਨਾ ਛੱਡੀਂ। ਗੁਰਬਾਣੀ ਦਾ ਪੱਲਾ ਜਿਹੜਾ ਬੰਦਾ ਨਹੀਂ ਛੱਡਦਾ, ਘਰ ਦੇ ਵਿੱਚ ਭਾਵੇਂ ਅੰਤਾਂ ਦੀ ਗਰੀਬੀ ਹੋਵੇ, ਬੰਦਾ ਭੁੱਖਿਆ ਨਹੀਂ ਮਰਦਾ। ਇੱਕ ਦਿਨ ਕਹਿੰਦੇ ਕਿ ਸੰਤ ਬਾਬਾ ਜੀ ਉਸ ਪਿੰਡ ਵਿੱਚ ਆਏ, ਉਹਨਾਂ ਦੀ ਰਿਹਾਇਸ਼ ਤੇ। ਪਿੰਡ ਦੇ ਪੁਰਾਣੇ ਗੁਰਦੁਆਰਾ ਕੋਲ ਸੀ। ਸਧਾਰਨ ਕੱਪੜੇ ਤੇ ਚਮਕਦਾਰ ਨੈਣ ਤੇ ਗੰਭੀਰ ਸ਼ਬਦ ਲੋਕ ਉਹਨਾਂ ਕੋਲ ਮੱਥਾ ਟੇਕਣ ਜਾਂਦੇ, ਪਰ ਸੰਤ ਜੀ ਕਦੇ ਭੀਖ ਨਾ ਲੈਂਦੇ, ਸਿਰਫ ਸਿੱਖਿਆ ਦਿੰਦੇ। ਫਿਰ ਤੇ ਰਸੋਈ ਵਿੱਚੋਂ ਦਾਨ ਕੱਢੋ, ਮੋਢੇ ਤੇ ਰੱਖ ਕੇ ਲੈ ਜਾਓ, ਦਿਲ 'ਚ ਲੈ ਕੇ ਜਾਓ। ਜਿਸ ਰੋਟੀ ਤੋਂ ਇੱਕ ਗਰੀਬ ਦਾ ਪੇਟ ਭਰਦਾ ਹੈ, ਰੱਬ ਉਹੀ ਰੋਟੀ ਤੁਹਾਨੂੰ ਬਰਕਤ ਵਾਲੀ ਕਰਕੇ ਦੇਵੇਗਾ। ਇਹ ਗੱਲ ਨੀਲਮ ਦੇ ਦਿਲ ਨੂੰ ਛੂਹ ਗਈ ਸੀ, ਪਰ ਉਹ ਅਡੋਲ ਜਿਹੀ ਵੀ ਹੋ ਗਈ ਸੀ ਕਿ ਮੇਰੇ ਘਰ ਵਿੱਚ ਤਾਂ ਕਈ ਵਾਰ ਆਪਣੇ ਖੁਦ ਖਾਣ ਲਈ ਭੋਜਨ ਨਹੀਂ ਹੁੰਦਾ, ਮੈਂ ਗੁਰੂ ਘਰ ਕਿਸ ਤਰ੍ਹਾਂ ਦੇ ਕੇ ਆਵਾਂਗੀ। ਉਸਨੇ ਕਰਤਾਰ ਸਿੰਘ ਨੂੰ ਆਖਿਆ, ਸੁਣਦੇ ਹੋ ਜੀ? ਸੰਤ ਬਾਬਾ ਜੀ ਨੇ ਆਖਿਆ, ਮਹੀਨੇ ਵਿੱਚ ਇੱਕ ਵਾਰੀ ਰਸੋਈ ਚੋਂ ਦਾਨ ਕੱਢੋ, ਘਰ ਦੀਆਂ ਤਕਲੀਫਾਂ ਹੌਲੀ-ਹੌਲੀ ਦੂਰ ਹੋ ਜਾਣਗੀਆਂ। ਕਰਤਾਰ ਸਿੰਘ ਹੱਸ ਪਿਆ ਕਿ ਅਸੀਂ ਤਾਂ ਆਪਣੇ ਲਈ ਰੋਟੀ ਨਹੀਂ ਚੰਗੀ ਤਰ੍ਹਾਂ ਕਮਾ ਸਕਦੇ, ਹੋਰਾਂ ਲਈ ਕਿਸ ਤਰ੍ਹਾਂ ਕੱਢੀਏ। ਨੀਲਮ ਹੌਲੀ ਜਿਹੀ ਬੋਲੀ, ਪਰ ਗੁਰਬਾਣੀ ਵੀ ਤਾਂ ਆਖਦੀ ਹੈ, ਵੰਡ ਛਕੋ, ਨਾਮ ਜਪੋ ਤੇ ਕਿਰਤ ਕਰੋ। ਅਸੀਂ ਨਾਮ ਪੂਰਾ ਪਰਿਵਾਰ ਜਪਦੇ ਹਾਂ, ਵੰਡ ਵੀ ਛਕਦੇ ਹਾਂ। ਇਹ ਗੱਲ ਕਰਤਾਰ ਸਿੰਘ ਦੇ ਦਿਲ ਨੂੰ ਲੱਗ ਗਈ। ਉਸ ਦੀ ਪਤਨੀ ਨੇ ਕਿਹਾ, ਕਿਉਂ ਨਾ ਜਿੰਨਾ ਕੁ ਆਪਾਂ ਪਰਮਾਤਮਾ ਜਿਹੜਾ ਸਾਨੂੰ ਖਾਣ ਨੂੰ ਦਿੰਦਾ ਹੈ, ਉਸ ਦੇ ਵਿੱਚੋਂ ਕੁਝ ਹਿੱਸਾ ਕੱਢ ਲਿਆ ਕਰੀਏ। ਹਰ ਰੋਜ਼ ਮੈਂ ਕੀ ਕਰਦੀ ਹਾਂ ਕਿ ਰਤਾ ਜਿਹਾ ਆਟਾ ਕੱਢ ਲਿਆ ਕਰਾਂਗੀ ਤੇ ਮਹੀਨੇ ਵਿੱਚ ਇੱਕ ਵਾਰ ਇਕੱਠਾ ਕਰਕੇ ਉਸ ਨੂੰ ਗੁਰੂ ਘਰ ਭੇਟ ਕਰ ਆਇਆ ਕਰੂੰਗੀ।
ਜੋ ਆਪਣੇ ਘਰ ਦੇ ਵਿੱਚ ਚੌਲ, ਆਟਾ, ਦਾਲ ਜਾਂ ਮਿੱਠਾ ਘਰ ਵਿੱਚ ਆਵੇਗਾ, ਉਹਨੂੰ ਇਕੱਠਾ ਕਰੀ ਜਾਇਆ ਕਰਾਂਗੀ। ਇਸ ਤਰ੍ਹਾਂ ਕਹਿੰਦੇ ਉਹ ਭੈਣ ਨੇ ਇੱਕ ਤਰੀਕ ਨੂੰ ਬੰਨ੍ਹ ਲਿਆ। ਜਦੋਂ ਹਰ ਮਹੀਨੇ ਦੀ ਇੱਕ ਤਰੀਕ ਹੁੰਦੀ ਤਾਂ ਉਹਨੇ ਉਸ ਤਰੀਕ ਨੂੰ ਜਾ ਕੇ ਰਸੋਈ ਵਿੱਚੋਂ ਚੌਲ ਜੇ ਹੋਣੇ ਤਾਂ ਉਹ ਦਾਨ ਕਰ ਦੇਣੇ, ਆਟਾ ਹੋਣਾ, ਦਾਲ ਹੋਣੀ ਜਾਂ ਮਿੱਠਾ ਹੋਣਾ ਉਹ ਕੱਢ ਲਿਆ ਕਰਨਾ ਤੇ ਬਾਹਰੋਂ ਫਿਰ ਇੱਕ ਕੱਪੜੇ 'ਚ ਬੰਨ੍ਹ ਕੇ ਗੁਰਦੁਆਰਾ ਸਾਹਿਬ ਦੀ ਰਸੋਈ ਵਿੱਚ ਜਾ ਕੇ ਭੇਟ ਆਇਆ ਕਰਨਾ। ਬੀਬੀ ਨੇ ਉਸ ਭੈਣ ਨੂੰ ਇੱਕ ਨੇ ਆਸ਼ੀਰਵਾਦ ਦਿੱਤਾ, ਇਹ ਭਾਵਨਾ ਰੱਬ ਦੇ ਦਰ 'ਚ ਜ਼ਰੂਰ ਤੇਰੀ ਕਬੂਲ ਹੋ ਜਾਵੇਗੀ। ਮਹੀਨੇ ਪਿੱਛੋਂ ਮਹੀਨਾ ਲੰਘਦਾ ਗਿਆ ਤੇ ਉਹ ਭੈਣ ਦੇ ਘਰੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਰਸੋਈ ਵਿੱਚ ਆਪਣੀ ਚੋਂ ਉਹਨੇ ਗੁਰੂ ਘਰ ਦਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਕਹਿੰਦੇ ਕਿ ਇਸ ਤਰ੍ਹਾਂ ਹੁਣ ਉਸ ਭੈਣ ਦੇ ਘਰ ਦੀ ਗਰੀਬੀ ਅਜੇ ਵੀ ਬੜੀ ਸੀ, ਪਰ ਕਿਤਿਓਂ ਨਾ ਕਿਤੇ ਪਰਮਾਤਮਾ ਕੋਈ ਨਾ ਕੋਈ ਆਸਰਾ ਕਰਕੇ ਉਸਦੇ ਘਰ ਵਿੱਚ ਖਾਣ ਦੇ ਲਈ ਭੋਜਨ ਦਾ ਪ੍ਰਬੰਧ ਹੋ ਹੀ ਜਾਂਦਾ ਸੀ। ਕਦੇ ਕੋਈ ਰਿਸ਼ਤੇਦਾਰ ਆ ਜਾਂਦਾ, ਕਦੇ ਕੋਈ ਪਿੰਡ ਦਾ ਮੋਹਰੀ ਸੇਠ ਜਿਹੜਾ ਹੁੰਦਾ ਉਹ ਉਹਨਾਂ ਦੀ ਮਦਦ ਕਰ ਦਿੰਦਾ। ਕਹਿੰਦੇ ਕਿ ਹੌਲੀ-ਹੌਲੀ ਉਸਨੇ ਇਸੇ ਤਰ੍ਹਾਂ ਦਾ ਨੇਮ ਪੱਕਾ ਕਰ ਲਿਆ ਕਿ ਦਾਨ ਕਰਨਾ ਹੀ ਕਰਨਾ ਹੈ ਮਹੀਨੇ ਦੇ ਵਿੱਚ ਇੱਕ ਵਾਰ। ਉਸ ਭੈਣ ਦੇ ਘਰ ਦੀ ਹਾਲਾਤ ਥੋੜ੍ਹੀ ਜਿਹੇ ਸੁਧਰਨੇ ਸ਼ੁਰੂ ਹੋਏ। ਬੱਚੇ ਵੀ ਜਿਹੜੇ ਕਦੇ ਬਿਮਾਰ ਹੋ ਜਾਂਦੇ ਸੀ, ਹੁਣ ਠੀਕ ਹੋਣੇ ਸ਼ੁਰੂ ਹੋ ਗਏ। ਕਰਤਾਰ ਵੀਰ ਸੀ ਜਿਹੜਾ, ਉਹ ਵੀ ਕਹਿੰਦੇ ਫੈਕਟਰੀ ਲੋਹੇ ਵਾਲੀ ਵਿੱਚ ਕੰਮ ਤੇ ਲੱਗ ਗਿਆ। ਨੀਲਮ ਦੇ ਘਰ ਦੀ ਛੋਟੀ ਜਿਹੀ ਜਿਹੜੀ ਰਸੋਈ ਸੀ, ਹੁਣ ਸੌਦੇ ਦੇ ਨਾਲ ਭਰੀ ਰਹਿੰਦੀ। ਇੱਕ ਰਾਤ ਨੀਲਮ ਨੇ ਸੁਪਨੇ ਵਿੱਚ ਸੰਤ ਬਾਬਾ ਜੀ ਨੂੰ ਵੇਖਿਆ ਤੇ ਉਹ ਹੱਸ ਪਏ। ਕਹਿ ਰਹੇ ਸਨ, ਰੋਟੀ ਕਿਸ ਦੇ ਮੂੰਹ ਵਿੱਚ ਪਈ ਸੀ? ਤੇਰੇ ਘਰ ਦਾ ਰਾਸ਼ਨ ਕਿਸੇ ਦੇ ਮੂੰਹ ਵਿੱਚ ਪਿਆ ਸੀ, ਪਰ ਬਰਕਤ ਤੁਹਾਡੇ ਘਰ ਆ ਗਈ। ਇਹੀ ਰੱਬ ਦਾ ਨਿਆਂ ਹੈ। ਅਗਲੇ ਦਿਨ ਕਰਤਾਰ ਸਿੰਘ ਨੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ ਤੇ ਨੀਲਮ ਨੂੰ ਆਖਿਆ, ਇਸ ਮਹੀਨੇ ਤੋਂ ਦਾਨ ਮੇਰੇ ਹੱਥੋਂ ਹੋਵੇਗਾ, ਤੂੰ gurbani ਪੜ੍ਹਦੀ ਰਹਿ, ਮੈਂ ਸੇਵਾ ਕਰਦਾ ਰਹਾਂਗਾ। ਉਸ ਦਿਨ ਤੋਂ ਦੋਵੇਂ ਪਤੀ ਪਤਨੀ ਨੇ ਨੇਮ ਬਣਾ ਲਿਆ, ਸਾਡੇ ਘਰ ਦੇ ਵਿੱਚੋਂ ਜੋ ਵੀ ਬਣਦਾ ਹੈ, ਰਿੱਝਦਾ ਹੈ, ਪੱਕਦਾ ਹੈ, ਉਹ ਜ਼ਰੂਰ ਪੱਕਿਆ ਕਰੇਗਾ। ਕੁਝ ਹਿੱਸਾ ਅਸੀਂ ਗੁਰਦੁਆਰਾ ਸਾਹਿਬ ਭੇਟ ਕਰਿਆ ਕਰਾਂਗੇ ਤੇ ਜੇਕਰ ਸਾਨੂੰ ਕੋਈ ਗਰੀਬ ਗਰੂਬੜਾ ਦਿਖੇਗਾ, ਉਸ ਨੂੰ ਅਸੀਂ ਭੋਜਨ ਆਪਣੇ ਘਰ ਵਿੱਚੋਂ ਛਕਾਇਆ ਕਰਾਂਗੇ। ਇਸ ਤਰੀਕੇ ਦੇ ਨਾਲ ਲੋੜਵੰਦ ਨੂੰ ਜੇਕਰ ਭੋਜਨ ਛਕਾਉਂਦੇ ਹਨ ਤਾਂ ਸਾਡੇ ਘਰ ਵਿੱਚ ਬਰਕਤ ਜ਼ਰੂਰ ਪੈਂਦੀ ਹੈ ਤੇ ਦੁੱਖ ਜਿਹੜੇ ਹਨ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ। ਜੇਕਰ ਤੁਸੀਂ ਕਿਸੇ ਪਸ਼ੂ ਨੂੰ, ਪੰਛੀ ਨੂੰ ਦਾਣਾ ਪਾਣੀ ਦਿਓਗੇ ਤਾਂ ਉਹ ਵੀ ਕਹਿੰਦੇ ਹਨ ਤੁਹਾਡੇ ਘਰ ਦਾ ਖਾ ਕੇ ਤੁਹਾਡੇ ਲਈ ਹੀ ਪਰਮਾਤਮਾ ਤੋਂ ਅਰਦਾਸ ਕਰਨਗੇ ਕਿ ਹੇ ਵਾਹਿਗੁਰੂ, ਜਿਨ੍ਹਾਂ ਨੇ ਅੱਜ ਮੇਰਾ ਪੇਟ ਭਰਿਆ, ਉਹਨਾਂ ਨੂੰ ਦਿਨ ਰਾਤ ਚੌਗਣੀ ਤਰੱਕੀ ਮਿਲ ਜਾਵੇ, ਵੱਧ ਤੋਂ ਵੱਧ ਬਖਸ਼ਿਸ਼ਾਂ ਇਹਨਾਂ ਨੂੰ ਮਿਲ ਜਾਣ ਤਾਂ ਕਿ ਇਹ ਮੇਰੀ ਫਿਰ ਮਦਦ ਕਰ ਦੇਣ। ਹਰ ਇੱਕ ਲੋੜਵੰਦ ਦੀ ਸਾਨੂੰ ਸੇਵਾ ਕਰਨੀ ਚਾਹੀਦੀ ਹੈ।
ਮਹੀਨੇ ਵਿੱਚ ਇੱਕ ਦਿਨ ਤੁਸੀਂ ਸੋਚ ਲਓ ਕਿ ਦਾਨ ਕਰਨਾ ਹੀ ਕਰਨਾ ਹੈ। ਆਪਣੀ ਹੈਸੀਅਤ ਦੇ ਮੁਤਾਬਿਕ ਕਰੋ। ਜਿੰਨਾ ਤੁਹਾਡੇ ਕੋਲ ਹੈ ਉਸ ਦੇ ਵਿੱਚੋਂ ਕੁਝ ਹਿੱਸਾ ਗੁਰੂ ਘਰ ਜ਼ਰੂਰ ਭੇਟ ਕਰਕੇ ਆਇਆ ਕਰੋ। ਫਿਰ ਵੇਖਿਓ ਤੁਹਾਡੀਆਂ ਮੁਸੀਬਤਾਂ ਘਰ ਦੀਆਂ ਕਿਵੇਂ ਉੱਡਦੀਆਂ ਹਨ। ਸੋ ਗੁਜ਼ਾਰਿਸ਼ ਹੈ ਜੀ, ਗੁਰਬਾਣੀ ਪੜ੍ਹਨ ਦੇ ਨਾਲ ਨਾਲ ਆਪਣੇ ਘਰ ਦੀ ਰਸੋਈ ਦੇ ਵਿੱਚੋਂ ਕੁਝ ਹਿੱਸਾ ਬਾਹਰ ਕੱਢ ਕੇ ਮਹੀਨੇ ਵਿੱਚ ਗੁਰਦੁਆਰਾ ਸਾਹਿਬ ਜਾਂ ਲੋੜਵੰਦ ਨੂੰ ਜ਼ਰੂਰ ਦਾਨ ਕਰਕੇ ਆਇਓ ਤੇ ਕੁਝ ਹੀ ਦਿਨਾਂ ਵਿੱਚ ਵੇਖੋਗੇ ਕਿ ਤੁਹਾਡੇ ਘਰ ਦੀ ਕਿਵੇਂ ਕਾਇਆ ਪਲਟ ਜਾਵੇਗੀ। ਤੁਹਾਡੇ ਘਰ ਵਿੱਚੋਂ ਦੁੱਖਾਂ, ਪਰੇਸ਼ਾਨੀਆਂ, ਬਿਮਾਰੀਆਂ ਦਾ ਨਾਸ਼ ਹੋਵੇਗਾ ਤੇ ਵਾਸ ਹੋਵੇਗਾ ਜੀ ਖੁਸ਼ੀਆਂ ਦਾ, ਬਰਕਤਾਂ ਦਾ ਹਮੇਸ਼ਾ ਦੇ ਲਈ। ਤੁਹਾਡਾ ਘਰ ਪਰਿਵਾਰ ਜਿਹੜਾ ਹੈ ਖੁਸ਼ੀਆਂ ਖੇੜਿਆਂ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਵੇਗਾ। ਨੇੜੇ ਕਦੇ ਵੀ ਦੁੱਖ ਨਹੀਂ ਆਵੇਗਾ, ਤਕਲੀਫ ਨਹੀਂ ਆਵੇਗੀ ਤੇ ਨਾ ਹੀ ਕਦੇ ਗਰੀਬੀ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।